ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਭਗਤ ਰਵਿਦਾਸ ਜੀ ਇੱਕ ਚਮਾਰ ਜਾਤੀ ਦੇ ਘਰ ਜਨਮੇ, ਪਰ ਪੁਰਬਲੇ ਲੇਖਾਂ ਕਾਰਨ ਜਨਮ ਤੋਂ ਹੀ ਭਗਤੀ ਕਰਨ ਲੱਗ ਪਏ। ਫਿਰ ਸ੍ਰੀ ਗੁਰੂ ਰਾਮਾਨੰਦ ਜੀ ਨਾਲ ਉਹਨਾਂ ਦਾ ਮੇਲ ਹੋ ਗਿਆ ਤੇ ਭਗਤ ਜੀ ਉਹਨਾਂ ਦੇ ਚੇਲੇ ਬਣ ਗਏ। ਭਗਤ ਜੀ ਦੀ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਕਰਾਮਾਤ ਇਹ ਸੀ ਕਿ ਗੰਗਾ ਨੇ ਇਸਤਰੀ ਰੂਪ ਹੋ ਕੇ ਹੱਥ ਵਿੱਚ ਭਗਤ ਜੀ ਦੀ ਭੇਟਾ ਪ੍ਰਵਾਨ ਕੀਤੀ। ਗੱਲ ਇਹ ਸੀ ਕਿ ਭਗਤ ਜੀ ਪ੍ਰੇਮ ਭਗਤੀ, ਮਨੁੱਖ ਦੀ ਏਕਤਾ, ਮਾਨਵਤਾ ਦੀ ਏਕਤਾ ਦਾ ਪ੍ਰਚਾਰ ਕਰਦੇ ਰਹੇ। ਰਵਿਦਾਸ ਜੀ ਦੀ ਕਿਰਪਾ ਦਾ ਫਲ ਹੈ ਕਿ ਪੂਰਬ ਵਿੱਚ ਭਗਤੀ ਦੀ ਲਹਿਰ ਚੱਲੀ। ਬਨਾਰਸ ਵਰਗੇ ਕੱਟੜ ਹਿੰਦੂ ਤੀਰਥ ਤੇ ਵੀ ਭਗਤ ਰਵਿਦਾਸ ਜੀ ਦਾ ਜਸ ਹੋਇਆ ਤੇ ਛੋਟੀ ਜਾਤੀ ਵਾਲੇ ਲੋਕ ਵੀ ਸੀਨਾ ਚੌੜਾ ਕਰਕੇ ਚੱਲਣ ਲੱਗ ਪਏ। ਬ੍ਰਾਹਮਣਾਂ ਨੇ ਬਹੁਤ ਰੌਲਾ ਪਾਇਆ, ਪਰ ਕਿਸੇ ਦਾ ਭਗਤ ਰਵਿਦਾਸ ਜੀ ਉੱਤੇ ਜ਼ੋਰ ਨਾ ਚੱਲਿਆ। ਉਸ ਵੇਲੇ ਦੇ ਮਸ਼ਹੂਰ ਹਿੰਦੂ ਰਾਜੇ ਰਾਣੇ ਭਗਤ ਰਵਿਦਾਸ ਜੀ ਦੇ ਚਰਨੀਂ ਲੱਗੇ। ਉਹਨਾਂ ਦੀ ਮਹਿਮਾ ਕਥਨ ਤੋਂ ਬਾਹਰ ਸੀ। ਭਗਤ ਰਵਿਦਾਸ ਜੀ ਨੇ ਪਾਰ ਬ੍ਰਹਮ ਪਰਮੇਸ਼ਵਰ ਵੱਲੋਂ ਗਰੀਬਾਂ ਵਿੱਚ ਭਗਵਾਨ ਵਿਸ਼ਨੂੰ ਜੀ ਨੂੰ ਭੇਜ ਕੇ ਇਹ ਪ੍ਰਗਟ ਕੀਤਾ ਕਿ ਪ੍ਰਭੂ ਭਗਤ ਉੱਚੀਆਂ ਜਾਤੀਆਂ ਵਾਸਤੇ ਨਹੀਂ, ਬਲਕਿ ਸਮਾਜ ਵਿੱਚ ਜਿਹੜੇ ਮਿਹਨਤੀ ਲੋਕ ਹਨ, ਉਹ ਵੀ ਭਗਤੀ ਕਰਨ ਤਾਂ ਪਾਰ ਬ੍ਰਹਮ ਦੀਆਂ ਰਿੱਧੀਆਂ ਸਿੱਧੀਆਂ ਦੇ ਚਮਤਕਾਰ ਪ੍ਰਾਪਤ ਕਰ ਸਕਦੇ ਹਨ। ਹਿੰਦੂ ਧਰਮ ਦੀ ਮਰਿਆਦਾ ਕਾਇਮ ਕਰਨ ਵਾਲੇ ਰਿਸ਼ੀ ਮੁਨੀਆਂ ਨੇ ਜਦੋਂ ਸਿਮਰਤੀਆਂ ਤਿਆਰ ਕੀਤੀਆਂ ਤਾਂ ਚਾਰ ਵਰਣ ਬਣਾ ਦਿੱਤੇ। ਉਹਨਾਂ ਨੇ ਮਨੁੱਖਾਂ ਨੂੰ ਚਾਰ ਭਾਗਾਂ ਵਿੱਚ ਵੰਡ ਦਿੱਤਾ। ਪਹਿਲੇ ਨੰਬਰ ਤੇ ਬ੍ਰਾਹਮਣ, ਜਿਨ੍ਹਾਂ ਦਾ ਕੰਮ ਰੱਖਿਆ ਵੇਦ ਪੜ੍ਹਨੇ, ਪੜ੍ਹਾਉਣੇ, ਪੂਜਾ ਕਰਨੀ, ਤੇ ਸਭ ਤੋਂ ਉੱਤਮ ਦੂਸਰੇ ਨੰਬਰ ਤੇ ਰੱਖਿਆ ਛਤਰੀਆਂ ਨੂੰ, ਜਿਨ੍ਹਾਂ ਵਿੱਚ ਰਾਜਪੂਤ ਵੀ ਸਨ। ਉਹਨਾਂ ਦਾ ਧਰਮ ਹੈ ਰੱਖਿਆ ਕਰਨਾ, ਰਾਜ ਕਰਨਾ ਤੇ ਰਾਜ ਦੀ ਰਾਖੀ ਵਾਸਤੇ ਫੌਜੀ ਬਣਨਾ। ਤੀਸਰੇ ਵੈਸ਼ ਬਣਾਏ, ਜਿਨ੍ਹਾਂ ਵਿੱਚ ਦੁਕਾਨਦਾਰ, ਕਿਸਾਨ ਤੇ ਦੋਹਾਂ ਜਾਤੀਆਂ ਦੀ ਸੇਵਾ ਕਰਨ ਵਾਲੇ ਆ ਜਾਂਦੇ ਹਨ। ਭਾਵ ਭੋਜਨ ਬਣਾਉਣਾ, ਵਸਤਰ ਧੋਣੇ ਤੇ ਸੁੱਖ ਦੇ ਸਾਧਨਾਂ ਨੂੰ ਕਾਇਮ ਰੱਖਣ ਵਿੱਚ ਸਹਾਈ ਹੋਣਾ। ਚੌਥੇ ਨੰਬਰ ਤੇ ਸ਼ੂਦਰਾਂ ਨੂੰ ਰੱਖਿਆ ਗਿਆ। ਉਹਨਾਂ ਦਾ ਕੰਮ ਇਹਨਾਂ ਤਿੰਨਾਂ ਸ਼੍ਰੇਣੀਆਂ ਦੇ ਮਨੁੱਖਾਂ ਦੀ ਸੇਵਾ ਕਰਨੀ ਸੀ। ਸ਼ੂਦਰਾਂ ਦੀ ਗਿਣਤੀ ਇਹਨਾਂ ਤਿੰਨਾਂ ਸ਼੍ਰੇਣੀਆਂ ਨਾਲੋਂ ਥੱਲੇ ਰੱਖੀ ਗਈ। ਸ਼ੂਦਰਾਂ ਵਾਸਤੇ ਹੁਕਮ ਕੀਤਾ ਗਿਆ ਕਿ ਉਹ ਨਾ ਪੂਜਾ ਕਰ ਸਕਦੇ ਹਨ, ਨਾ ਮੰਦਰ ਵਿੱਚ ਜਾ ਸਕਦੇ ਹਨ।
ਤੇ ਨਾ ਵੇਦ ਪੜ੍ਹ ਸੁਣਾ ਸਕਦੇ ਹਨ। ਸੋ ਮਤਲਬ ਇਹ ਕਿ ਕੋਈ ਚੰਗਾ ਕੰਮ ਨਹੀਂ ਕਰ ਸਕਦੇ ਹਨ। ਸਮਾਜ ਵਿੱਚ ਅੱਗੇ ਬੈਠਣ ਤੋਂ ਰੋਕ ਸੀ, ਬਸ ਜੋੜਿਆਂ ਵਿੱਚ ਜਾਂ ਪਿੱਛੇ ਹੋ ਕੇ ਬੈਠਣ। ਇਸ ਤਰ੍ਹਾਂ ਰੱਬ ਦੇ ਬੰਦਿਆਂ ਨਾਲ ਭੇਦਭਾਵ ਕੀਤਾ ਗਿਆ ਸੀ। ਉਸ ਭੇਦਭਾਵ ਵਿਰੁੱਧ ਭਗਤ ਰਵਿਦਾਸ ਜੀ ਨੇ ਇੱਕ ਤਗੜਾ ਘੋਲ ਕੀਤਾ। ਅਖੀਰ ਜਿੱਤ ਨੇਕੀ ਤੇ ਭਗਤੀ ਦੀ ਹੋਈ। ਭਗਤ ਰਵਿਦਾਸ ਜੀ ਨੂੰ ਰਾਜਿਆਂ ਤੇ ਬ੍ਰਾਹਮਣਾਂ ਨੇ ਆਪਣਾ ਗੁਰੂ ਮੰਨਿਆ। ਭਗਤ ਰਵਿਦਾਸ ਜੀ ਦੀ ਪ੍ਰਭੂ ਭਗਤੀ ਸਾਰੇ ਦੇਸ਼ ਵਿੱਚ ਪ੍ਰਗਟ ਹੋਈ। ਹਰ ਜਾਤੀ ਵਰਣ ਦਾ ਬੰਦਾ ਭਗਤ ਜੀ ਦਾ ਸ਼ਰਧਾਲੂ ਬਣ ਗਿਆ। ਸਤਸੰਗ ਹੁੰਦਾ ਰਹਿੰਦਾ ਤੇ ਭਗਤ ਜੀ ਦਾ ਡੇਰਾ ਇੱਕ ਪ੍ਰਭੂ ਮੰਦਰ ਬਣ ਗਿਆ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਲੋਕਾਂ ਦਾ ਉੱਧਾਰ ਕਰਦੇ ਹੋਏ ਕਾਸ਼ੀ ਪਹੁੰਚੇ ਤਾਂ ਉਸ ਸਮੇਂ ਭਗਤ ਰਵਿਦਾਸ ਜੀ ਦੀ ਉਮਰ 101 ਸਾਲ ਦੀ ਹੋ ਗਈ ਸੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਗਤ ਰਵਿਦਾਸ ਜੀ ਦਾ ਨਾਮ ਸੁਣਿਆ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਭਗਤ ਰਵਿਦਾਸ ਜੀ ਕੋਲ ਪਹੁੰਚ ਗਏ ਤੇ ਭਗਤ ਜੀ ਨੂੰ ਦਰਸ਼ਨ ਦਿੱਤੇ, ਗਿਆਨ ਗੋਸ਼ਟੀ ਹੋਈ। ਉਸ ਸਮੇਂ ਸੰਗਤ ਭਗਤ ਜੀ ਦੇ ਕੋਲ ਹੋਇਆ ਕਰਦੀ ਸੀ। ਜਦੋਂ ਬਚਨ ਬਿਲਾਸ ਹੋਏ ਤਾਂ ਭਗਤ ਰਵਿਦਾਸ ਜੀ ਨੇ ਗੁਰੂ ਜੀ ਦੇ ਸਨਮੁਖ ਸ਼ਬਦ ਉਚਾਰਨ ਕੀਤਾ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੇ ਵਿਚਾਰਾ। ਇਹ ਸ਼ਬਦ ਦੇ ਉਚਾਰਨ ਦਾ ਭਾਵ ਸੀ ਕਿ ਇਸ ਸਰੀਰ ਨੂੰ ਛੱਡ ਕੇ ਆਤਮਾ ਬ੍ਰਹਮ ਕੋਲ ਜਾਣ ਵਾਲੀ ਹੈ। ਜਿੰਨਾ ਹੁਕਮ ਸੀ, ਓਨੇ ਦਿਨ ਕੱਟ ਲਏ। ਪੰਜ ਤੱਤ ਦਾ ਸਰੀਰ ਪੰਜ ਤੱਤਾਂ ਵਿੱਚ ਮਿਲ ਜਾਣਾ ਹੈ। ਆਤਮਾ ਇੱਕ ਪੰਛੀ ਵਾਂਗ ਰਹਿੰਦੀ ਹੈ ਤੇ ਉਹ ਉੱਡ ਜਾਂਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਗੋਸ਼ਟੀ ਕਰਨ ਪਿੱਛੋਂ ਭਗਤ ਰਵਿਦਾਸ ਜੀ ਬਿਲਕੁਲ ਇਕਾਂਤ ਵਿੱਚ ਬੈਠੇ ਰਹਿਣ ਲੱਗੇ। ਉਹਨਾਂ ਦਾ ਖਾਣਾ ਪੀਣਾ ਤੇ ਬਚਨ ਬਿਲਾਸ ਘਟ ਗਿਆ ਤੇ ਪਰਮੇਸ਼ਵਰ ਨਾਲ ਲਿਵ ਲੱਗ ਗਈ। ਸ਼ਰਧਾਲੂ ਚੁੱਪਚਾਪ ਦਰਸ਼ਨ ਕਰਕੇ ਜਾਣ ਲੱਗੇ। ਜੇ ਕਦੇ ਨੇਤਰ ਖੋਲ੍ਹਦੇ ਤਾਂ ਆਪਣੇ ਇਸ ਸ਼ਬਦ ਨੂੰ ਹੌਲੀ-ਹੌਲੀ ਉਚਾਰਨ ਕਰਨ ਲੱਗ ਪੈਂਦੇ। ਸ਼ਬਦ ਦਾ ਅਰਥ ਇਹ ਹੈ ਕਿ ਸਾਧੂ ਤੇ ਸ਼ਰਧਾਲੂ ਜਨੋ, ਜੀਵ ਆਤਮਾ ਦੇ ਅਸਲ ਸ਼ਹਿਰ ਦਾ ਨਾਮ ਬੇਗਮਪੁਰਾ ਹੈ, ਜਿੱਥੇ ਨਾ ਕੋਈ ਦੁੱਖ ਹੈ, ਨਾ ਚਿੰਤਾ ਹੈ, ਨਾ ਕੰਮ ਹੈ, ਨਾ ਵਿਛੋੜਾ ਹੈ, ਨਾ ਭੁੱਖਾਂ ਤੇ ਦੁਨਿਆਵੀ ਕਸ਼ਟ ਹਨ। ਇਹ ਉਹ ਥਾਂ ਹੈ ਜਿੱਥੋਂ ਦੀ ਸਰਕਾਰ ਮਾਮਲਾ ਨਹੀਂ ਮੰਗਦੀ, ਕੋਈ ਦੁੱਖ ਨਹੀਂ ਦਿੰਦਾ। ਐਸਾ ਸ਼ਾਂਤੀ ਨਗਰ ਮੈਨੂੰ ਦਿਸ ਰਿਹਾ ਹੈ, ਇਸ ਲਈ ਮੈਂ ਚੱਲਿਆ ਹਾਂ। ਕੋਈ ਚਿੰਤਾ ਫਿਕਰ ਵਾਲੀ ਗੱਲ ਨਹੀਂ। ਉੱਥੇ ਹਮੇਸ਼ਾ ਸ਼ਾਂਤੀ ਤੇ ਸੁੱਖ ਰਹਿੰਦਾ ਹੈ। ਹੇ ਸੰਤ ਜਨੋ, ਹੁਣ ਅਸੀਂ ਇਸ ਘਰ ਸਰੀਰ ਤੇ ਦੁਨੀਆ ਨੂੰ ਛੱਡ ਜਾਣਾ ਹੈ ਤੇ ਉਹ ਪ੍ਰਭੂ ਸਾਡਾ ਸੱਚਾ ਮਿੱਤਰ ਹੈ। ਉਹ ਸੁੱਖਾਂ ਭਰੇ ਸ਼ਹਿਰ ਵਿੱਚ ਹੀ ਸਾਡੇ ਸਾਰੇ ਸੱਚੇ ਇਕੱਠ ਹੋਣਗੇ। ਭਗਤ ਰਵਿਦਾਸ ਜੀ ਦੀ ਉਮਰ 102 ਸਾਲ ਦੀ ਹੋ ਗਈ। ਇੱਕ ਦਿਨ ਭਗਤ ਜੀ ਨੇ ਬਚਨ ਕੀਤਾ ਤੇ ਆਪਣੇ ਸੇਵਕ ਨੂੰ ਕੋਲ ਬੁਲਾ ਕੇ ਆਖਿਆ, "ਸੁਣੋ ਭਾਈ, ਸਾਡਾ ਹਿਸਾਬ ਮੁੱਕ ਗਿਆ ਹੈ। ਕੱਲ੍ਹ ਅਸਾਂ ਇੱਥੋਂ ਚਲੇ ਜਾਣਾ ਹੈ। ਤੁਸੀਂ ਨਾਮ ਸਿਮਰਨ ਕਰਨਾ ਹੈ, ਇਸ ਮੰਦਰ ਵਿੱਚ ਪ੍ਰਭੂ ਭਗਤੀ ਕਰਦੇ ਰਹਿਣਾ ਹੈ। ਸਾਰੇ ਭਗਤ ਜਨਾਂ ਸ਼ਰਧਾਲੂਆਂ ਨੂੰ ਖਬਰਾਂ ਕਰ ਦਿਓ, ਸਤਸੰਗ ਕਰੋ, ਅਸੀਂ ਜਾ ਰਹੇ ਹਾਂ।" ਸੇਵਕ ਨੇ ਜਦੋਂ ਇਹ ਗੱਲ ਸੁਣੀ ਤਾਂ ਉਸ ਨੂੰ ਵੈਰਾਗ ਆ ਗਿਆ। ਉਹ ਘਬਰਾ ਗਿਆ, ਕਿਉਂਕਿ ਉਹ ਭਗਤ ਜੀ ਨਾਲ ਪਿਆਰ ਬਹੁਤ ਕਰਦਾ ਸੀ। ਆਪ ਉਸਦੇ ਜੀਵਨ ਸਾਥੀ ਬਣੇ ਸਨ। ਉਸਨੇ ਉਸ ਵੇਲੇ ਭਗਤ ਜੀ ਦੀ ਇੱਛਾ ਪ੍ਰਗਟ ਕਰ ਦਿੱਤੀ। ਸਾਰੇ ਸੇਵਕ ਸ਼ਰਧਾਲੂਆਂ ਨੂੰ ਦੱਸ ਦਿੱਤਾ। ਉਸ ਦੀ ਇਹ ਗੱਲ ਸੁਣ ਕੇ ਸਭ ਚਿੰਤਾ ਵਿੱਚ ਪੈ ਗਏ। ਦਰਸ਼ਨ ਕਰਨ ਵਾਸਤੇ ਭੱਜ ਪਏ। ਮੰਦਰ ਵਿੱਚ ਭੀੜ ਲੱਗ ਗਈ। ਮੰਦਰ ਦੇ ਟੱਲ ਆਪਣੇ ਆਪ ਖੜਕਣ ਲੱਗ ਪਏ। ਆਪੇ ਹੀ ਪਰਮਾਤਮਾ ਸਾਰੇ ਕੰਮ ਕਰਨ ਲੱਗ ਪਿਆ। ਆਕਾਸ਼ ਵਿੱਚੋਂ ਸ਼ੰਖ ਵੱਜਣ ਦੀ ਧੁਨ ਸੁਣਾਈ ਦੇਣ ਲੱਗੀ। ਪੰਜ ਭੂਤਕ ਸਰੀਰ ਉੱਤੇ ਕਾਲ ਬਲੀ ਦਾ ਅਸਰ ਹੁੰਦਾ ਹੈ। ਸੋ ਸਮਾਂ ਆ ਗਿਆ ਜਦੋਂ ਭਗਤ ਰਵਿਦਾਸ ਜੀ ਦੀ ਪਵਿੱਤਰ ਮਹਾਨ ਆਤਮਾ ਨੇ ਸਰੀਰ ਵਿੱਚੋਂ ਗਮਨ ਕਰਨਾ ਸੀ। 2 ਘੰਟੇ ਦਿਨ ਚੜ੍ਹੇ, 28 ਮਾਘ ਸੁਦੀ ਪੂਰਨਮਾਸੀ, ਸੰਵਤ 1575, ਵਿਕਰਮੀ ਮੁਤਾਬਕ 1518 ਈਸਵੀ ਨੂੰ ਭਗਤ ਰਵਿਦਾਸ ਜੀ ਚਿੱਟਾ ਚਾਦਰਾ ਲੈ ਕੇ ਪਲੰਘ ਤੇ ਲੇਟੇ ਤੇ ਉਸ ਵੇਲੇ ਆਤਮਾ ਪੰਜ ਤੱਤਾਂ ਦੇ ਸਰੀਰ ਦਾ ਤਿਆਗ ਕਰਕੇ ਪਾਰ ਬ੍ਰਹਮ ਕੋਲ ਚਲੀ ਗਈ। ਉਸ ਸਮੇਂ ਦੇਵਤੇ ਆਏ, ਅਸੰਖ ਸ਼ੰਖਾਂ ਦੀ ਧੁਨ ਵੱਜੀ, ਫੁੱਲਾਂ ਦੀ ਵਰਖਾ ਹੋਈ ਤੇ ਅਸਮਾਨ ਵਿੱਚ ਦੇਵਤਿਆਂ ਨੇ ਜੀ ਆਇਆਂ ਨੂੰ ਆਖਿਆ। ਉਸ ਸਮੇਂ ਰਾਜਾ ਨਾਗਰਮੱਲ, ਰਾਣਾ ਰਤਨ ਸਿੰਘ ਤੇ ਹੋਰ ਬਹੁਤ ਗਿਣਤੀ ਵਿੱਚ ਲੋਕ ਆ ਗਏ, ਕਿਉਂਕਿ ਭਗਤ ਰਵਿਦਾਸ ਜੀ ਦੇ ਜੋਤੀ ਜੋਤ ਸਮਾਉਣ ਦੀ ਚਰਚਾ ਸਾਰੇ ਕਾਸ਼ੀ ਸ਼ਹਿਰ ਵਿੱਚ ਫੈਲ ਗਈ। ਜਿਸਨੇ ਵੀ ਸੁਣਿਆ, ਉਹੀ ਭਗਤ ਜੀ ਦੇ ਅੰਤਮ ਦਰਸ਼ਨ ਕਰਨ ਲਈ ਭੱਜ ਉੱਠਿਆ। ਰਾਮ ਨਾਮ ਸਤ ਹੈ ਦੀ ਧੁਨ ਨਾਲ ਚੰਦਨ ਦੀ ਚਿਖਾ ਬਣਾ ਕੇ ਭਗਤ ਜੀ ਦੀ ਪਵਿੱਤਰ ਦੇਹ ਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਰਾਮ ਧੁਨ ਗਾਈ ਗਈ। ਅੰਤਮ ਸੰਸਕਾਰ ਤੋਂ ਵਿਹਲਿਆਂ ਹੋ ਕੇ ਭਗਤ ਜੀ ਦੇ ਸ਼ਰਧਾਲੂਆਂ, ਪਿਆਰਿਆਂ, ਨਾਮ ਅਭਿਆਸੀਆਂ ਨੇ ਸੰਸਕਾਰ ਵਾਲੀ ਜਗ੍ਹਾ ਤੇ ਇੱਕ ਸੁੰਦਰ ਸਮਾਧ ਤਿਆਰ ਕਰਨੀ ਸ਼ੁਰੂ ਕਰ ਦਿੱਤੀ, ਜੋ ਇੱਕ ਸਾਲ ਵਿੱਚ ਪੂਰੀ ਹੋ ਗਈ ਤੇ ਮੇਲਾ ਲੱਗਣ ਲੱਗ ਪਿਆ।
ਭਗਤ ਰਵਿਦਾਸ ਜੀ ਦੀ ਬਚਨ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਚੜ੍ਹਾ ਕੇ ਭਗਤ ਜੀ ਨੂੰ ਅਮਰ ਕਰ ਦਿੱਤਾ। ਸੋ ਗੁਰੂ